ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀ ਭਰਾਵੋ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਸੀਂ ਪਿਛਲੇ 10 ਸਾਲ ਤੋਂ ਇਨਸਾਫ ਦੀ ਆਵਾਜ਼ ਜਥੇਬੰਦੀ ਬਣਾ ਕੇ ਸਰਦਾਰ ਮਹਿੰਦਰਪਾਲ ਸਿੰਘ ਦਾਨਗੜ੍ਹ ਜੀ ਦੀ ਅਗਵਾਈ ਵਿੱਚ ਪੂਰੇ ਭਾਰਤ ਦੇ ਲਗਭਗ 6 ਕਰੋੜ ਲੋਕਾਂ ਦਾ ਅਤੇ ਪੰਜਾਬ ਦੇ 10 ਲੱਖ ਤੋਂ ਵੱਧ ਲੋਕਾਂ ਦਾ ਜੋ ਪੈਸਾ ਹੈਗਾ, ਉਹ ਪਰਲ ਕੰਪਨੀ ਵਿੱਚ ਜੋ ਲੱਗਿਆ ਹੋਇਆ, ਉਸ ਨੂੰ ਵਾਪਸ ਲੈਣ ਲਈ ਜੱਦੋ-ਜਹਿਦ ਕਰ ਰਹੇ ਹਾਂ। ਉਸ ਨੂੰ ਵਾਪਸ ਲੈਣ ਦੇ ਬਹੁਤ ਸਾਰੇ ਸਟੈਪ ਹੈ ਜਿਹੜੇ ਅਸੀਂ ਪੂਰੇ ਕਰ ਚੁੱਕੇ, ਅੱਗੇ ਨੂੰ ਵੱਧ ਰਹੇ ਹੈਗੇ ਔਰ ਪਿਛਲੇ 6-7 ਮਹੀਨਿਆਂ ਤੋਂ ਅਸੀਂ ਤੇਜ਼ੀ ਨਾਲ ਅੱਗੇ ਨੂੰ ਵਧ ਰਹੇ ਹਾਂ। ਸੋ ਪਹਿਲਾਂ 17 ਅਕਤੂਬਰ ਨੂੰ ਵਿੱਤ ਮੰਤਰਾਲੇ ਨੇ ਆਪਾਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਸੀ ਦਿੱਲੀ। ਫਿਰ ਵਿੱਤ ਮੰਤਰਾਲੇ ਦੇ ਵਿਭਾਗ ਵਿੱਚ ਆਪਾਂ ਨੂੰ 3 ਫਰਵਰੀ ਨੂੰ ਵੀ ਇੱਕ ਮੀਟਿੰਗ ਹੋਈ ਹੈਗੀ, ਜੋ ਕਿ ਨਿਰਮਲਾ ਸੀਤਾਰਮਨ ਦੇ ਮੈਡਮ ਦੇ ਜੋ ਜੁਆਇੰਟ ਸਕੱਤਰ ਸੁਰਭੀ ਜੈਨ ਹਨ, ਉਹਨਾਂ ਨਾਲ ਹੋਈ ਹੈ। ਉੱਥੇ ਉਸ ਮੀਟਿੰਗ ਵਿੱਚੋਂ ਮੋਟੇ ਰੂਪ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਜੋ ਸਰਕਾਰ ਹੈ, ਉਹ ਬਹੁਤ ਜਲਦੀ ਪੈਸੇ ਦੇਣ ਦੀ ਕਾਰਵਾਈ ਤੇਜ਼ ਕਰੇਗੀ, ਜ਼ਮੀਨਾਂ ਨੂੰ ਆਕਸ਼ਨ ਤੇ ਲਾਏਗੀ, ਨਿਲਾਮੀ ਤੇ ਲਾਏਗੀ ਜਾਇਦਾਦਾਂ ਜੋ ਪਰਲ ਕੰਪਨੀ ਦੀਆਂ, ਤੇ ਸੁਪਰੀਮ ਕੋਰਟ ਦੇ 2 ਫਰਵਰੀ 2016 ਵਾਲੇ ਫੈਸਲੇ ਦੇ ਮੁਤਾਬਕ ਲੋਕਾਂ ਦਾ ਪੈਸਾ ਦੇਵੇਗੀ। ਇਹ ਗੱਲ ਵਿੱਤ ਮੰਤਰਾਲੇ ਨਾਲ, ਸੇਬੀ ਦੇ ਅਧਿਕਾਰੀਆਂ ਨਾਲ ਹੋ ਰਹੀ ਹੈ, ਹੋਈ ਹੈ ਇਹ ਗੱਲ। ਪਰੰਤੂ ਉਹਦੇ ਵਾਸਤੇ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਵੀ ਮੈਂ ਬੇਨਤੀ ਕਰਦਾ ਕਿ ਸਾਨੂੰ ਕੀ ਕਰਨਾ ਹੈ। ਪਹਿਲੀ ਗੱਲ ਤਾਂ ਇਹ ਨਹੀਂ ਕਿ ਜੇ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ 6 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਨਤੀਜੇ ਦੇਵਾਂਗੇ ਤੇ ਅਸੀਂ ਸਿਰਹਾਣੇ ਥੱਲੇ ਬਾਂਹ ਧਰ ਕੇ ਸੌਂ ਜਾਈਏ। ਨਹੀਂ, ਸਾਡਾ ਫਰਜ਼ ਬਣਦਾ ਹੈ, ਅਸੀਂ ਜਿਹੜੇ ਲੋਕ ਇਨਸਾਫ ਦੀ ਆਵਾਜ਼ ਜਥੇਬੰਦੀ ਨਾਲ ਨਹੀਂ ਜੁੜੇ, ਉਹਨਾਂ ਨੂੰ ਇਕੱਠੇ ਕਰਕੇ ਸਾਰਿਆਂ ਨੂੰ ਜਥੇਬੰਦੀ ਦੇ ਨਾਲ ਜੋੜੀਏ। ਉਹਦੇ ਵਾਸਤੇ ਮੈਂ ਸਾਰੇ ਹੀ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ, ਪੂਰੇ ਭਾਰਤ ਦੇ ਵੈਸੇ ਤਾਂ, ਪਰ ਪੰਜਾਬ, ਕਿਉਂਕਿ ਮੈਂ ਪੰਜਾਬੀ ਵਿੱਚ ਬੋਲ ਰਿਹਾ ਇਸ ਵਕਤ, ਪੰਜਾਬ ਦੇ ਖਾਸ ਕਰਕੇ ਸਾਰੇ ਹੀ ਜ਼ਿਲ੍ਹਿਆਂ ਦੇ ਜ਼ਿਲ੍ਹਾ ਆਗੂਆਂ ਨੂੰ ਤੇ ਜਾਂ ਜਿਹੜੇ ਵੀਰ ਕੋਲੇ ਵੀ ਇਹ ਸਾਡੀ ਵੀਡੀਓ ਚਲੀ ਜਾਂਦੀ ਕਿਸੇ ਵੀ ਜ਼ਿਲ੍ਹੇ ਵਿੱਚ, ਉਸ ਵੀਰ ਨੂੰ ਮੈਂ ਬੇਨਤੀ ਕਰਦਾ ਹਾਂ, ਤੁਸੀਂ ਨਹੀਂ ਤਾਂ ਤੁਹਾਡਾ ਆਂਢੀ ਗੁਆਂਢੀ, ਭੈਣ ਭਰਾ ਇਸ ਤੋਂ ਕੋਈ ਨਾ ਕੋਈ ਜ਼ਰੂਰ ਪੀੜਤ ਹੈ। ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ 10 ਕੁ ਦਿਨਾਂ ਦੇ ਵਿੱਚ ਵਿੱਚ ਹੀ, 15 ਕੁ ਦਿਨਾਂ ਵਿੱਚ ਵਿੱਚ, ਮਾਰਚ ਦੇ ਵਿੱਚ ਵਿੱਚ ਕਲੀਅਰ ਕਰ ਦਿਓ। ਟੋਟਲ ਹੀ ਪੂਰਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਮੀਟਿੰਗਾਂ ਹੋ ਜਾਣ।
ਤਾਂ ਜੋ ਆਪਾਂ ਲੋਕਾਂ ਨੂੰ ਹੋਰ ਸੰਗਠਿਤ ਕਰ ਸਕੀਏ। ਦੂਸਰੀ ਜੋ ਬੇਨਤੀ ਹੈ, ਉਹ ਮੈਂ 3 ਫਰਵਰੀ ਤੋਂ ਬਾਅਦ ਵੀ ਇੱਕ ਵਾਰੀ ਬੇਨਤੀ ਹਿੰਦੀ ਦੇ ਵਿੱਚ ਵੀਡੀਓ ਪਾ ਕੇ ਕੀਤੀ ਸੀ, ਅੱਜ ਵੀ ਕਹਿਣਾ ਕਿ ਜੇ ਕੰਪਨੀ ਦੀਆਂ ਜਾਇਦਾਦਾਂ ਬਚਣਗੀਆਂ ਤਾਂ ਹੀ ਲੋਕਾਂ ਦਾ ਪੈਸਾ ਮਿਲੇਗਾ। ਤੇ ਜੋ ਜਾਇਦਾਦਾਂ ਤੁਹਾਡੇ ਇਹ ਸੇਬੀ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ, ਵਿੱਤ ਮੰਤਰਾਲੇ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ, ਜੋ ਜਾਇਦਾਦਾਂ ਦੇ ਵਿੱਚ ਕਿਤੇ ਵੀ ਤੁਹਾਡੀ ਨੇੜੇ ਤੇੜੇ ਜਿਸ ਜ਼ਿਲ੍ਹੇ ਵਿੱਚ ਵੀ ਹਨ, ਉਸ ਦੇ ਪੂਰੇ ਕਾਗਜ਼ਾਤ, ਉਸ ਦੀ ਪੂਰੀ ਲੋਕੇਸ਼ਨ ਇਨਸਾਫ ਦੀ ਆਵਾਜ਼ ਜਥੇਬੰਦੀ ਨੂੰ ਦਿਓ, ਮੈਨੂੰ ਦਿਓ, ਸਰਦਾਰ ਜੱਗਾ ਸਿੰਘ ਸਿੱਧੂ ਨੂੰ ਦਿਓ, ਸਰਦਾਰ ਜਸਵੀਰ ਸਿੰਘ ਵੜਿਆਲ ਜੀ ਨੂੰ ਦਿਓ, ਸਰਦਾਰ ਜੋਧ ਸਿੰਘ ਥਾਂਦੀ ਜੀ ਨੂੰ ਦਿਓ, ਸਰਦਾਰ ਗੁਰਦੀਪ ਸਿੰਘ ਝਿੱਕਾ ਜੀ ਨੂੰ ਦਿਓ, ਸਰਦਾਰ ਮਹਿੰਦਰਪਾਲ ਸਿੰਘ ਦਾਨਗੜ੍ਹ ਜੀ ਨੂੰ ਦਿਓ, ਜਾਂ ਜਿਹੜਾ ਵੀ ਆਗੂ ਇਨਸਾਫ ਦੀ ਆਵਾਜ਼ ਦਾ ਤੁਹਾਡੇ ਨੇੜੇ ਆ ਉਸ ਨੂੰ ਦਿਓ। ਉਸ ਦੇ ਕਾਗਜ਼ ਦਿਓ, ਉਸ ਦਾ ਵੇਰਵਾ ਦਿਓ ਤੇ ਕਿਹਦਾ ਕਬਜ਼ਾ ਹੈ, ਕਿੰਨੇ ਸਮੇਂ ਤੋਂ ਕਬਜ਼ਾ ਹੈ, ਜੇ ਕੋਈ ਕਬਜ਼ਾ ਹੈ, ਜੇ ਕੋਈ ਰੈਂਟ ਲੈ ਰਿਹਾ, ਉਹਦਾ ਕਿਰਾਇਆ ਲੈ ਰਿਹਾ, ਠੇਕਾ ਲੈ ਰਿਹਾ, ਉਹਦੀ ਜਾਣਕਾਰੀ ਵੀ ਦਿਓ। ਔਰ ਅਗਲੀ ਗੱਲ, ਇਹ ਸੰਬੰਧ 'ਚ ਆਪਾਂ ਵੀਡੀਓ ਲਗਭਗ 6-7 ਫਰਵਰੀ ਨੂੰ ਮੈਂ ਪਾਈ ਸੀ, ਅੱਜ ਫੇਰ ਪਾ ਰਿਹਾ। ਤੇ ਨਾਲ ਹੀ ਇੱਕ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਮੁਕਤਸਰ ਜ਼ਿਲ੍ਹੇ ਦੇ ਮਲੋਟ ਵਾਲੇ ਸਾਥੀਆਂ ਨੂੰ ਛੱਡ ਕੇ ਲਗਭਗ ਬਾਕੀ ਸਾਰੇ ਕਿਸੇ ਵੀ ਹੋਰ ਸਾਥੀ ਨੇ ਲਗਭਗ ਹੀ, ਜੇ ਅਸੀਂ ਆਪਣੇ ਲੈਵਲ ਤੇ ਕੁਝ ਕਾਗਜ਼ ਇਕੱਠੇ ਕਰ ਲਏ ਤਾਂ ਵੱਖਰੀ ਗੱਲ ਹੈ, ਬਹੁਤੀ ਬਠਿੰਡੇ ਵਾਲਿਆਂ ਨੇ, ਸਰਦਾਰ ਜੱਗਾ ਸਿੰਘ ਸਿੱਧੂ ਜੀ ਨੇ, ਮਹਿੰਦਰਪਾਲ ਸਿੰਘ ਜੀ ਨੇ ਜਾਂ ਹੋਰ ਸਾਡੇ ਸਾਥੀ ਜਿਹੜੇ ਅਗਵਾਈ ਕਰਨ ਵਾਲੇ ਲੜ ਰਹੇ, ਅੱਗੇ ਹੋ ਕੇ ਲੜ ਰਹੇ ਹੈ, ਉਹਨਾਂ ਤੋਂ ਬਿਨਾਂ ਸਾਡੇ ਵਰਕਰ ਵੀਰਾਂ ਨੇ ਜਾਂ ਹੋਰ ਸਾਥੀਆਂ ਨੇ ਹਾਲੇ ਤੱਕ ਇਸ ਪਾਸੇ ਵੱਲ ਕਦਮ ਨਹੀਂ ਵਧਾਇਆ। ਉਹਨਾਂ ਨੂੰ ਮੈਂ ਬੇਨਤੀ ਕਰਦਾ, ਜਿਸ ਤਰ੍ਹਾਂ ਮਲੋਟ ਵਾਲਿਆਂ ਨੇ ਸਾਨੂੰ ਕੁਝ ਕਾਗਜ਼ ਡਾਕੂਮੈਂਟ ਭੇਜੇ ਹੈ, ਉਹਨਾਂ ਨੇ ਵੇਰਵਾ ਵੀ ਦੱਸਿਆ ਕਿ ਆਹ ਜ਼ਮੀਨ ਹੈ ਇੱਥੇ, ਇਹਦਾ ਨਜਾਇਜ਼ ਕਾਸ਼ਤ ਹੈਗੀ ਹੈ, ਪੀਏਸੀਐਲ ਦੇ ਨਾਂ ਤੇ ਅਟੈਚ ਹੈ, ਜੋ ਵੀ ਹੈ ਸਾਰਾ ਵੇਰਵਾ ਉਹਨਾਂ ਨੇ ਦਿੱਤਾ ਹੈ। ਉਸੇ ਤਰ੍ਹਾਂ ਸਾਰੇ ਵੇਰਵੇ ਇਕੱਠੇ ਕਰਕੇ ਇਨਸਾਫ ਦੀ ਆਵਾਜ਼ ਜਥੇਬੰਦੀ ਨੂੰ ਜਲਦੀ ਤੋਂ ਜਲਦੀ ਦਿਓ, ਤਾਂ ਜੋ ਉਹ ਸਾਰੀਆਂ ਚੀਜ਼ਾਂ ਅਸੀਂ ਵਿੱਤ ਮੰਤਰਾਲੇ ਦੇ ਤੇ ਸੇਬੀ ਦੇ ਅਧਿਕਾਰੀਆਂ ਦੇ ਤੇ ਲੋਢਾ ਕਮੇਟੀ ਦੇ ਅੱਗੇ ਰੱਖ ਕੇ ਉਹਦਾ ਕੋਈ ਨਾ ਕੋਈ ਸਹੀ ਬੈਨੀਫਿਟ ਲੈ ਕੇ ਲੋਕਾਂ ਦਾ ਜਿਹੜਾ ਪੈਸਾ ਹੈ ਉਹ ਦਿਵਾਉਣ ਵੱਲ ਇੱਕ ਕਦਮ ਹੋਰ ਅੱਗੇ ਵਧ ਸਕੀਏ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅੱਗੇ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।